ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਸਵਾਦ ਸੋਇਆਬੀਨ ਦੀ ਸਬਜ਼ੀ, ਤੇ ਆਓ ਜੀ ਇਹ ਕਿਸ ਤਰ੍ਹਾਂ ਬਣਦੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹ ਆਪਾਂ ਦੋ ਕਟੋਰੀਆਂ ਛੋਟੀਆਂ ਸੋਇਆਬੀਨ ਦੀਆਂ ਲੈ ਲਈਆਂ, ਇਹਨਾਂ ਨੂੰ ਆਪਾਂ ਭਿਉਂ ਕੇ ਰੱਖ ਦਿੱਤਾ ਹੈਗਾ। ਤੇ ਇੱਧਰ ਆਪਾਂ ਤੜਕਾ ਤਿਆਰ ਕਰਦੇ ਹਾਂ। ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ, ਲੌਂਗ ਪਾ ਕੇ ਪਿਆਜ਼ ਪਾ ਲਿਆ ਹੈਗਾ ਰਫਲੀ ਕੱਟਿਆ ਹੋਇਆ, ਤੇ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਭੁੰਨਾਂਗੇ ਜੀ। ਤੇ ਬਾਅਦ ਚੋਂ ਇਹਦੇ ਵਿੱਚ ਆਪਾਂ ਐਡ ਕਰਾਂਗੇ ਟਮਾਟਰ, ਹਰੀ ਮਿਰਚ ਤੇ ਅਦਰਕ। ਇਹ ਸਾਰੇ ਰਫਲੀ ਇਸ ਕਰਕੇ ਕੱਟ ਕੀਤੇ ਹੋਏ ਕਿਉਂਕਿ ਇਸ ਮਸਾਲੇ ਨੂੰ ਆਪਾਂ ਮਿਕਸੀ ਦੇ ਵਿੱਚ ਤਿਆਰ ਕਰਾਂਗੇ। ਤੇ ਲਓ ਜੀ, ਆਪਣਾ ਜਿਹੜਾ ਮਸਾਲਾ ਆਲਮੋਸਟ ਅੱਧਾ ਜਿਹੜਾ ਹੈਗਾ ਫਰਾਈ ਹੋ ਕੇ ਤਿਆਰ ਹੋ ਚੁੱਕਿਆ। ਹੁਣ ਆਪਾਂ ਇਹ 'ਚ ਨਮਕ, ਮਿਰਚ, ਹਲਦੀ ਪਾ ਕੇ ਤੇ ਇਹਨੂੰ ਥੋੜ੍ਹੀ ਦੇਰ ਲਈ ਭੁੰਨਾਂਗੇ। ਤੇ ਹੁਣ ਇਹਦੇ ਉੱਪਰ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਕਵਰ ਕਰ ਦਾਂਗੇ ਤਾਂ ਜੋ ਚੰਗੀ ਤਰ੍ਹਾਂ ਇਹ ਜਿਹੜਾ ਮਸਾਲਾ ਭੁੱਜਿਆ ਜਾਵੇ ਤੇ ਜਿਹੜਾ ਇਹ ਆਪਾਂ ਸੁੱਕਾ ਮਸਾਲਾ ਇਹ 'ਚ ਐਡ ਕੀਤਾ ਹੈਗਾ ਤੇ ਉਹ ਪੱਕ ਜਾਵੇ। ਤੇ ਇੱਕ ਤੋਂ ਦੋ ਮਿੰਟ ਤੱਕ ਲਓ ਆਪਣਾ ਇਹ ਜਿਹੜਾ ਮਸਾਲਾ ਹੈਗਾ ਰੈਡੀ ਹੋ ਕੇ ਤਿਆਰ ਹੋ ਚੁੱਕਿਆ। ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਦਿੰਦੇ ਤਾਂ ਕਿ ਇਹ ਠੰਡਾ ਹੋ ਜਾਵੇ, ਤੇ ਇਸ ਤੋਂ ਬਾਅਦ ਆਪਾਂ ਇਹਨੂੰ ਪੀਸ ਲਾਂਗੇ। ਤੇ ਉਹ ਤਦ ਤੱਕ ਉਹ ਜਿਹੜੀ ਆਪਣੀ ਸੋਇਆਬੀਨ ਹੈਗੀ ਭਿਉਂ ਕੇ ਰੱਖੀ ਹੋਈ ਸੀਗੀ, ਇਹਨੂੰ ਆਪਾਂ ਮੈਰੀਨੇਟ ਕਰਦੇ ਹਾਂ ਜੀ। ਇਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰਾਂਗੇ ਵੇਸਣ। ਵੇਸਣ ਦੇ ਆਪਾਂ ਦੋ ਚਮਚ ਐਡ ਕਰਨੇ ਨੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ ਦਾ ਇੱਕ ਚਮਚ, ਫਿਰ ਥੋੜ੍ਹਾ ਜਿਹਾ ਨਮਕ, ਮਿਰਚ ਪਾਵਾਂਗੇ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਹਲਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਇਹ ਮੈਸ਼ ਕਰ ਦੇਵਾਂਗੇ ਤਾਂ ਜੋ ਜਿਹੜਾ ਸਾਰਾ ਮਸਾਲਾ ਹੈਗਾ ਸੋ ਵੜੀਆਂ ਦੇ ਵਿੱਚ ਅਬਜ਼ੋਰਬ ਹੋ ਜਾਵੇ ਚੰਗੀ ਤਰ੍ਹਾਂ। ਤੇ ਇਹਨੂੰ ਪੰਜ ਮਿੰਟ ਤੱਕ ਇਸੇ ਤਰ੍ਹਾਂ ਹੀ ਰੱਖ ਦਾਂਗੇ ਜੀ। ਇਹ ਜਿਹੜਾ ਪ੍ਰੋਸੈਸ ਆਪਣਾ ਤੜਕਾ ਲੱਗਦੇ ਲੱਗਦੇ ਹੀ ਤਿਆਰ ਹੋ ਜਾਣਾ ਚਾਹੀਦਾ ਆ। ਇੱਧਰ ਆਪਣਾ ਜਿਹੜਾ ਤੜਕਾ ਹੈਗਾ ਉਹ ਠੰਡਾ ਹੋ ਰਿਹਾ, ਤੇ ਇਹ ਆਪਣਾ ਜਿਹੜਾ ਤਿਆਰ ਕਰਕੇ ਰੱਖਿਆ ਹੋਇਆ ਸੀਗਾ, ਇੱਧਰ ਆਪਾਂ ਆਲੂ ਵੀ ਕੱਟ ਕੇ ਰੱਖ ਲਏ ਸੀ ਪਹਿਲਾਂ। ਤੇ ਹੁਣ ਜਿਹੜਾ ਆਪਾਂ ਮੈਰੀਨੇਟ ਕਰਨ ਲਈ ਸੋਇਆਬੀਨ ਰੱਖੀਆਂ ਸੀ, ਉਹਨੂੰ ਉਸੇ ਤੜਕੇ ਵਾਲੀ ਕੜਾਹੀ ਦੇ ਵਿੱਚ ਹੀ ਥੋੜ੍ਹੀ ਦੇਰ ਲਈ ਰੋਸਟ ਕਰਾਂਗੇ। ਹੋਰ ਜਿਹੜਾ ਤੇਲ ਹੈਗਾ ਆਪਾਂ ਨੂੰ ਹੋਰ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਜਿਹੜਾ ਉਹੀ ਇੱਕ ਚਮਚ ਆਇਲ ਜਿਹੜਾ ਬਚਿਆ ਸੀ ਬਸ ਉਹਦੇ ਵਿੱਚ ਹੀ ਆਪਾਂ ਇਹਨੂੰ ਰੋਸਟ ਕਰ ਦੇਣਾ ਹੈਗਾ। ਇਹਨੂੰ ਇੱਕ ਤੋਂ ਦੋ ਮਿੰਟ ਤੱਕ ਪਕਾਵਾਂਗੇ ਤੇ ਇਸ ਤੋਂ ਬਾਅਦ ਆਪਾਂ ਇਹਨੂੰ ਕੱਢ ਲਵਾਂਗੇ ਕਿਸੇ ਭਾਂਡੇ ਦੇ ਵਿੱਚ। ਤੇ ਹੁਣ ਆਪਾਂ ਜਿਹੜੀ ਕੜਾਹੀ ਹੈ ਇੱਕ ਵਾਰੀ ਉਹਨੂੰ ਸਾਫ਼ ਕਰ ਲਿਆ, ਉਹਦੇ ਵਿੱਚ ਫਿਰ ਆਇਲ ਪਾਵਾਂਗੇ। ਫਿਰ ਇਸ ਤੋਂ ਬਾਅਦ ਇਸ ਦੇ ਵਿੱਚ ਪਾਵਾਂਗੇ ਜੀ ਜੀਰਾ। ਤੇ ਜੀਰਾ ਨੂੰ ਥੋੜ੍ਹੀ ਦੇਰ ਲਈ ਜਦੋਂ ਭੁੰਨ ਹੋ ਗਿਆ, ਉਸ ਤੋਂ ਬਾਅਦ ਜਿਹੜਾ ਆਪਣਾ ਜਿਹੜਾ ਤੜਕਾ ਤਿਆਰ ਕੀਤਾ ਹੋਇਆ ਸੀਗਾ ਇਹ ਆਪਾਂ ਇਹਦੇ ਵਿੱਚ ਟਰਾਂਸਫਰ ਕਰ ਦਾਂਗੇ। ਤੇ ਇਸ ਤੜਕੇ ਨੂੰ ਚੰਗੀ ਤਰ੍ਹਾਂ ਆਪਾਂ ਹੁਣ ਇਹਨੂੰ ਪਕਾਵਾਂਗੇ। ਤੇ ਜਿਵੇਂ ਜਿਵੇਂ ਇਹ ਥੋੜ੍ਹਾ ਜਿਹਾ ਆਪਾਂ ਜਿਹੜਾ ਮਿਕਸੀ ਦੇ ਵਿੱਚ ਮਸਾਲਾ ਲੱਗਿਆ ਰਹਿ ਗਿਆ ਸੀ, ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਤੁਸੀਂ ਐਡ ਕਰ ਸਕਦੇ ਹੋ। ਤੇ ਲਓ ਜੀ, ਜਿਹੜਾ ਆਪਣਾ ਮਸਾਲਾ ਹੈ ਆਲਮੋਸਟ ਡਨ ਹੁੰਦਾ ਜਾਂਦਾ, ਭੁੱਜ ਕੇ ਤਿਆਰ ਹੁੰਦਾ ਜਾਂਦਾ। ਇਹਨੂੰ ਆਪਾਂ ਪਰ ਕਵਰ ਕਰਾਂਗੇ ਥੋੜ੍ਹੀ ਦੇਰ ਲਈ, ਪਰ ਇਹਦੇ ਵਿੱਚ ਪਹਿਲਾਂ ਇਸ ਤੋਂ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਨੇ, ਇਹ ਜ਼ਰੂਰ ਧਿਆਨ ਰੱਖਣਾ ਕਿਉਂਕਿ ਮਸਾਲੇ ਆਪਾਂ ਪਹਿਲਾਂ ਵੀ ਤੜਕੇ ਦੇ ਵਿੱਚ ਪਾਏ, ਉਸ ਤਰ੍ਹਾਂ ਹੀ ਇਹਦੇ ਵਿੱਚ ਜਿਹੜੇ ਮਸਾਲੇ ਐਡ ਕਰਨੇ ਹੈਗੇ ਆ। ਤੇ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਇਆ ਹੁਣ ਜੀਰਾ ਪਾਊਡਰ, ਤੇ ਹੁਣ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਧਨੀਆ ਪਾਊਡਰ।
ਤੇ ਇਹਨੂੰ ਥੋੜੀ ਦੇਰ ਲਈ ਮਿਕਸ ਕਰਾਂਗੇ। ਤੇ ਦੇਖੋ, ਇਹਦਾ ਜਿਹੜਾ ਤੜਕੇ ਦਾ ਕਲਰ ਬਹੁਤ ਸੋਹਣਾ ਆਇਆ ਹੈਗਾ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜੇ ਕੱਟੇ ਹੋਏ ਆਲੂ ਸੀਗੇ, ਉਹ ਆਪਾਂ ਪਾ ਦਾਂਗੇ ਤੇ ਇੱਕ ਗਲਾਸ ਪਾਣੀ ਦਾ ਪਾ ਕੇ ਇਹਦੀ ਥੋੜੀ ਜਿਹੀ ਗ੍ਰੇਵੀ ਬਣਾ ਦਾਂਗੇ, ਤੇ ਤਾਂ ਜੋ ਇਹ ਜਿਹੜਾ ਆਪਣੀ ਜਿਹੜੀ ਤਰੀ ਹੈ ਇਹ ਵੀ ਪੱਕ ਜਾਵੇ ਤੇ ਜਿਹੜੇ ਆਪਣੇ ਆਲੂ ਹੈਗੇ ਨੇ ਇਹ ਵੀ ਥੋੜੀ ਦੇਰ ਲਈ ਬਣ ਜਾਣ। ਤੇ ਇਹਨੂੰ ਦੋ ਤੋਂ ਤਿੰਨ ਮਿੰਟ ਤੱਕ ਆਪਾਂ ਕਵਰ ਕਰਾਂਗੇ। ਲਓ ਜੀ, ਆਪਣੀ ਜਿਹੜੀ ਸਬਜ਼ੀ ਆ, ਆਲੂ ਵੀ ਥੋੜੇ ਜਿਹੇ ਪੱਕ ਕੇ ਤਿਆਰ ਹੋ ਚੁੱਕੇ। ਹੁਣ ਆਪਾਂ ਇਸ ਸਟੇਜ ਤੇ ਆ ਕੇ ਇਹਦੇ ਵਿੱਚ ਆਪਾਂ ਸੋਇਆਬੀਨ ਐਡ ਕਰ ਦਾਂਗੇ ਤੇ ਇਹਨੂੰ ਦੋ ਤੋਂ ਤਿੰਨ ਮਿੰਟ ਤੱਕ ਪਕਾਵਾਂਗੇ। ਫਰੈਂਡਸ, ਜਿਹੜੀ ਹੈਗੀ ਆਪਣੀ ਗ੍ਰੇਵੀ ਬਣੀ ਹੋਈ ਹੈ, ਇਹ ਵੀ ਥੋੜੀ ਜਿਹੀ ਹੋਰ ਸੁੱਕ ਜੇਗੀ ਤੇ ਜਿਹੜੀ ਆਪਣੀ ਸਬਜ਼ੀ ਆ ਉਹ ਵੀ ਬਣ ਕੇ ਤਿਆਰ ਹੋ ਜਾਏਗੀ ਜੀ। ਲੋ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਕਿਸ ਤਰ੍ਹਾਂ ਦੀ ਲੱਗੀ ਰੈਸਪੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਵੀ ਇਹਨੂੰ, ਇਸ ਸੋਇਆਬੀਨ ਦੀ ਸਬਜ਼ੀ ਨੂੰ ਇਸੇ ਤਰ੍ਹਾਂ ਬਣਾਓ ਤੇ ਆਪਣੇ ਐਕਸਪੀਰੀਅੰਸ ਮੇਰੇ ਨਾਲ ਸ਼ੇਅਰ ਕਰੋ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਤੁਸੀਂ ਸਾਡੇ ਨਾਲ ਪਹਿਲਾਂ ਤੋਂ ਹੀ ਜੁੜੇ ਹੋਏ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।